ਕਰੋ ਜੀ ਰਸਨਾ ਪਵਿੱਤਰ, ਆਖੋ ਜੀ dhan dhan baba deep singh ji, dhan dhan baba deep singh ji. ਗੁਰੂ ਪਿਆਰਿਓ, ਆਪ ਜੀ ਦੇ ਆਪਣੇ ਚੈਨਲ dhan dhan baba deep singh ji ਦੇ ਵਿੱਚ ਆਪ ਜੀ ਦਾ ਬਹੁਤ-ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਸ਼ਨੀਵਾਰ ਦੇ ਦਿਨ ਸਰੋਂ ਦੇ ਤੇਲ ਦਾ ਸਰੀਰ ਦੇ ਇਸ ਹਿੱਸੇ ਤੇ ਲਗਾ ਲੈਣਾ ਤੇ ਜਨਮਾਂ ਜਨਮਾਂ ਦੀ ਗਰੀਬੀ ਦੂਰ ਹੋ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਵਿੱਚ ਜਾ ਕੇ dhan dhan baba deep singh ji ਜ਼ਰੂਰ ਲਿਖਿਓ, ਤਾਂ ਕਿ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਦਾ ਵਾਸ ਹੋਵੇ, ਪਰਮਾਤਮਾ ਤੁਹਾਡੀਆਂ ਮਨੋਕਾਮਾ ਮਨੋਕਾਮਨਾਵਾਂ ਨੂੰ ਪੂਰਾ ਕਰ ਦੇਣ। ਤੇ ਜੇਕਰ ਸਾਡੇ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ। ਸੰਗਤ ਜੀ, ਸ਼ਨੀਵਾਰ ਨੂੰ ਕਿਹਾ ਜਾਂਦਾ ਹੈ ਕਿ ਸਰੋਂ ਦੇ ਤੇਲ ਨੂੰ ਲਗਾਉਣਾ ਚਾਹੀਦਾ ਹੈ। ਇਸ ਦੇ ਨਾਲ ਘਰ ਵਿੱਚ ਪੈਸਾ ਹੀ ਆ ਜਾਵੇਗਾ ਤੇ ਨਾਲ ਹੀ ਤੁਹਾਡੇ ਘਰ ਦੇ ਵਿੱਚ ਬਰਕਤ ਆ ਜਾਵੇਗੀ। ਇਹਦੇ ਪਿੱਛੇ ਧਾਰਮਿਕ ਤੇ ਵਿਗਿਆਨਕ ਦੋਵੇਂ ਕਾਰਨ ਹੁੰਦੇ ਨੇ। ਆਓ ਅਸੀਂ ਜਾਣਦੇ ਹਾਂ ਜੀ। ਸਭ ਤੋਂ ਪਹਿਲਾਂ ਜੋ ਧਾਰਮਿਕ ਕਾਰਨ ਹੈ, ਉਹਨਾਂ ਦੇ ਬਾਰੇ ਮਾਨਤਾਵਾਂ ਦੀ ਗੱਲ ਕਰਦੇ ਹਾਂ। ਕਿਹਾ ਜਾਂਦਾ ਹੈ ਕਿ ਸ਼ਨੀਵਾਰ ਦੇ ਦਿਨ ਤੇਲ ਲਗਾਓ। ਸ਼ਨੀਵਾਰ ਨੂੰ ਖਾਸ ਕਿਸਮ ਦੀਆਂ ਮਾਨਤਾਵਾਂ ਨਾਲ ਜੋੜਿਆ ਜਾਂਦਾ ਹੈ। ਇਸ ਦਿਨ ਸਰੋਂ ਦੇ ਤੇਲ ਨੂੰ ਜੋੜਿਆ ਜਾਂਦਾ ਹੈ। ਇਸ ਦਿਨ ਲੋਕ ਸਰੋਂ ਦੇ ਤੇਲ ਦੀਆਂ ਵੱਖ-ਵੱਖ ਜੁਗਤਾਂ ਵੀ ਕਰਦੇ ਨੇ। ਕਹਿੰਦੇ ਨੇ ਕਿ ਸਾਨੂੰ ਇਸ ਦੇ ਨਾਲ ਫਾਇਦਾ ਹੁੰਦਾ ਹੈ। ਸ਼ਨੀਵਾਰ ਦੇ ਦਿਨ ਸਰੋਂ ਦੇ ਤੇਲ ਦਾ ਵਿਸ਼ੇਸ਼ ਮਹੱਤਵ ਹੁੰਦਾ ਹੈ। ਅੱਜ ਅਸੀਂ ਤੁਹਾਨੂੰ ਦੱਸਾਂਗੇ ਕਿ ਕਿਵੇਂ ਜੀਵਨ ਦੀਆਂ ਮੁਸ਼ਕਲਾਂ ਤੋਂ ਬਾਹਰ ਕੱਢਣ ਦੇ ਵਿੱਚ ਸਰੋਂ ਦਾ ਤੇਲ ਸਹਾਇਕ ਹੁੰਦਾ ਹੈ। ਸਭ ਤੋਂ ਪਹਿਲਾਂ ਜੁਗਤੀ ਹੈ ਜਿਸ ਦੇ ਬਾਰੇ ਆਪਾਂ ਗੱਲ ਕਰਨੀ ਹੈ ਕਿ ਇੱਕ ਭਾਂਡੇ ਦੇ ਵਿੱਚ ਤੁਸੀਂ ਤੇਲ ਪਾ ਲੈਣਾ ਹੈ। ਕਿਹਾ ਜਾਂਦਾ ਹੈ ਕਿ ਜਦੋਂ ਆਪਾਂ ਸਵੇਰੇ ਉੱਠਦੇ ਹਾਂ, ਆਪਣੇ ਘਰ ਦਾ ਜਿਹੜਾ ਮੁੱਖ ਦਰਵਾਜ਼ਾ ਹੈ, ਮੁੱਖ ਦਰਵਾਜ਼ੇ ਦੇ ਆਸੇ-ਪਾਸੇ ਇਹ ਤੇਲ ਜ਼ਰੂਰ ਚੋਣਾ ਚਾਹੀਦਾ ਹੈ, ਭਾਵ ਕਿ ਦੋਹਾਂ ਹੀ ਨੁੱਕਰਾਂ ਦੇ ਵਿੱਚ। ਹੁਣ ਇਹਦੇ ਪਿੱਛੇ ਧਾਰਮਿਕ ਕਾਰਨ ਕੀ ਹੈ? ਕਹਿੰਦੇ ਨੇ ਕਿ ਘਰ ਦੇ ਵਿੱਚ ਜਿੰਨੀ ਵੀ ਨੈਗੇਟਿਵ ਊਰਜਾ ਹੈ, ਸਾਰੀਆਂ ਹੀ ਇਹ ਤੇਲ ਸੋਖ ਲੈਂਦਾ ਹੈ। ਜਿਹੜੇ ਸਾਡੇ ਵੱਡੇ ਵਡੇਰੇ ਹੁੰਦੇ ਸਨ, ਉਹ ਇਹ ਕੰਮ ਜ਼ਰੂਰ ਕਰਦੇ ਸਨ। ਜਦੋਂ ਵੀ ਕੋਈ ਚੰਗਾ ਕੰਮ ਕਰਨਾ ਹੁੰਦਾ ਸੀ ਨਾ, ਕੰਮ ਕਰਨ ਤੋਂ ਪਹਿਲਾਂ ਆਪਣੇ ਮੁੱਖ ਦਰਵਾਜ਼ੇ ਦੇ ਅੱਗੇ ਇਹ ਤੇਲ ਚੋਂਦੇ ਸੀ। ਤੁਸੀਂ ਅੱਜ ਵੀ ਦੇਖਿਆ ਹੋਵੇਗਾ ਕਿ ਜਦੋਂ ਵੀ ਆਪਾਂ ਘਰ ਦੇ ਵਿੱਚ ਕੋਈ ਨਵੀਂ ਚੀਜ਼ ਲੈ ਕੇ ਆਉਣੀ ਹੈ ਜਾਂ ਲੈ ਕੇ ਆਉਂਦੇ ਹਾਂ, ਕੋਈ ਨਵਾਂ ਸੰਦ ਲੈ ਕੇ ਆਉਂਦੇ ਹਾਂ ਜਾਂ ਕੋਈ ਨਵਾਂ ਵਾਹਨ ਲੈ ਕੇ ਆਉਂਦੇ ਹਾਂ, ਤਾਂ ਅਸੀਂ ਤੇਲ ਚੋ ਕੇ ਹੀ ਅੱਗੇ ਲੰਘਾਉਂਦੇ ਹਾਂ। ਕਹਿੰਦੇ ਹਨ ਕਿ ਜੋ ਵੀ ਬੁਰੀਆਂ ਬਾਲਾਵਾਂ ਹੁੰਦੀਆਂ ਨੇ, ਨਕਾਰਾਤਮਕ ਸ਼ਕਤੀਆਂ ਹੁੰਦੀਆਂ ਨੇ, ਉਹ ਘਰ ਤੋਂ ਬਾਹਰ ਹੀ ਰਹਿ ਜਾਂਦੀਆਂ ਨੇ।
ਤੇ ਘਰ ਦੇ ਵਿੱਚ ਸਿਰਫ ਤੇ ਸਿਰਫ ਚੰਗਾ ਹੀ ਹੋਵੇਗਾ, ਸ਼ੁਭ ਹੀ ਸ਼ੁਭ ਹੋਵੇਗਾ। ਇਸ ਕਰਕੇ ਕਿਹਾ ਜਾਂਦਾ ਹੈ ਕਿ ਸ਼ਨੀਵਾਰ ਨੂੰ ਆਪਣੇ ਮੁੱਖ ਦਰਵਾਜ਼ੇ ਦੇ ਆਸੇ-ਪਾਸੇ ਤੇਲ ਜ਼ਰੂਰ ਚੋ ਲੈਣਾ ਚਾਹੀਦਾ ਹੈ। ਆਪਾਂ ਜਦੋਂ ਮੁੱਖ ਦਰਵਾਜ਼ੇ ਦੇ ਅੱਗੇ ਤੇਲ ਚੋਂਦੇ ਹਾਂ ਨਾ, ਇਹਦੇ ਨਾਲ ਘਰ ਦੇ ਵਿੱਚ ਜੋ ਬੈਕਟੀਰੀਆ ਹੁੰਦੇ ਨੇ ਉਹ ਘਰ ਦੇ ਵਿੱਚ ਫਿਰ ਨਹੀਂ ਆਉਂਦੇ, ਉਹ ਉੱਥੇ ਹੀ ਬਾਹਰ ਹੀ ਰਹਿੰਦੇ ਨੇ। ਇਹ ਵਿਗਿਆਨਕ ਕਾਰਨ ਸੀ। ਅਗਲੀ ਗੱਲ ਕਰਦੇ ਹਾਂ, ਆਪਣੀ ਇੱਛਾ ਦੇ ਅਨੁਸਾਰ ਜਿੰਨਾ ਤੁਸੀਂ ਸਰ੍ਹੋਂ ਦਾ ਤੇਲ ਲੈ ਸਕਦੇ ਹੋ ਲੈ ਲਓ। ਸਰ੍ਹੋਂ ਦੇ ਤੇਲ ਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਅੰਨ ਰਲਾ ਕੇ, ਜਾਂ ਕਹਿ ਲਓ ਕਿ ਤੁਹਾਡੇ ਘਰ ਦੇ ਵਿੱਚ ਰੋਟੀਆਂ ਪੱਕੀਆਂ ਹਨ, ਉਸ ਨੂੰ ਤੁਸੀਂ ਰਲਾ ਲੈਣਾ ਹੈ, ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ। ਉਸ ਤੋਂ ਤੁਸੀਂ ਕਿਸੇ ਵੀ ਜਾਨਵਰ ਨੂੰ ਖਵਾ ਦੇਣਾ ਹੈ। ਇਹਦੇ ਪਿੱਛੇ ਧਾਰਮਿਕ ਕਾਰਨ ਇਹ ਹੈ ਕਿ ਇਹਦੇ ਨਾਲ ਕਹਿੰਦੇ ਹਨ ਕਿ ਦਾਨ ਪੁੰਨ ਵੀ ਹੋ ਜਾਂਦਾ ਹੈ। ਇਹਦੇ ਨਾਲ ਆਪਣੇ ਜੋ ਵੀ ਦੁੱਖ ਤਕਲੀਫਾਂ ਹੁੰਦੀਆਂ ਨੇ ਉਹ ਦੂਰ ਹੋ ਜਾਂਦੀਆਂ ਨੇ। ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਹੈ ਉਹਦੀ ਤੈਸੀਰ ਠੰਡੀ ਹੁੰਦੀ ਹੈ। ਜਦੋਂ ਆਟੇ ਦੇ ਵਿੱਚ ਮਿਕਸ ਕੀਤਾ ਜਾਂਦਾ ਹੈ ਤਾਂ ਇਹ ਇੱਕ ਵਾਰ ਅਸ਼ੁੱਧੀ ਦਾ ਕੰਮ ਕਰਦਾ ਹੈ। ਜਦੋਂ ਆਪਾਂ ਕਿਸੇ ਜਾਨਵਰ ਨੂੰ ਪਾਵਾਂਗੇ, ਜਾਨਵਰ ਖਾਵੇਗਾ, ਉਹਦੇ ਅੰਦਰ ਜੋ ਵੀ ਅੰਦਰੂਨੀ ਰੋਗ ਹਨ ਉਹ ਖਤਮ ਹੋ ਜਾਣਗੇ। ਆਪਾਂ ਜੇ ਕਿਸੇ ਦੀ ਮਦਦ ਕਰਦੇ ਹਾਂ ਨਾ, ਕਿਸੇ ਦਾ ਦੁੱਖ ਰੋਗ ਬਿਮਾਰੀਆਂ ਦੂਰ ਕਰਦੇ ਹਾਂ, ਤੇ ਵਾਹਿਗੁਰੂ ਜੀ ਆਪਣੇ ਤੋਂ ਖੁਸ਼ ਹੋ ਜਾਂਦੇ ਨੇ, ਉਹ ਮਿਹਰ ਭਰਿਆ ਹੱਥ ਸਾਡੇ ਸਿਰ ਤੇ ਰੱਖ ਦਿੰਦੇ ਨੇ। ਇਸ ਤਰ੍ਹਾਂ ਜੇ ਆਪਾਂ ਵੀ ਖਵਾਉਂਦੇ ਹਾਂ, ਇਹਦੇ ਨਾਲ ਦਾਨ ਦਾਨ ਪੁੰਨ ਵੀ ਹੋ ਜਾਵੇਗਾ, ਵਾਹਿਗੁਰੂ ਜੀ ਦੀ ਮਿਹਰ ਵੀ ਮਿਲ ਜਾਵੇਗੀ। ਕਿਉਂਕਿ ਕੁਦਰਤ ਦਾ ਨਿਯਮ ਹੈ ਕਿ ਆਪਾਂ ਜੋ ਵੀ ਦਿੰਦੇ ਹਾਂ ਆਪਾਂ ਨੂੰ ਸੌ ਗੁਣਾ ਵੱਧ ਕੇ ਵਾਪਸ ਮਿਲ ਜਾਂਦਾ ਹੈ। ਜੇ ਅਸੀਂ ਸੁੱਖ ਦੇਵਾਂਗੇ ਤਾਂ ਸਾਨੂੰ ਸੁੱਖ ਹੀ ਮਿਲੇਗਾ, ਜੇ ਅਸੀਂ ਕਿਸੇ ਨੂੰ ਦੁੱਖ ਦੇਵਾਂਗੇ ਤਾਂ ਦੁੱਖ ਹੀ ਮਿਲਣਗੇ। ਇਹ ਆਪਣੇ ਤੇ ਨਿਰਭਰ ਕਰਦਾ ਹੈ ਕਿ ਕਿਵੇਂ ਦੇ ਕਰਮ ਕਰਨੇ ਨੇ ਆਪਾਂ ਨੇ, ਕਿ ਅਗਲੇ ਨੂੰ ਅਸੀਂ ਕੀ ਵੰਡਣਾ ਹੈ। ਅਸੀਂ ਕੀ ਕਰਦੇ ਹਾਂ, ਜਦੋਂ ਪ੍ਰਸ਼ਾਦਾ ਬਣਾਉਂਦੇ ਹਾਂ ਨਾ, ਤਾਂ ਕੁਝ ਜ਼ਿਆਦਾ ਹੀ ਬਣਾਉਣਾ ਚਾਹੀਦਾ। ਜਦੋਂ ਵੀ ਕੋਈ ਲੋੜਵੰਦ ਆਵੇ, ਭੁੱਖਾ ਕੋਈ ਸਾਧੂ ਸੰਤ ਜਾਂ ਕੋਈ ਗਰੀਬ ਜਾਂ ਕੋਈ ਜਾਨਵਰ ਆ ਜਾਵੇ, ਤਾਂ ਉਸਨੂੰ ਵੀ ਪ੍ਰਸ਼ਾਦਾ ਜ਼ਰੂਰ ਪਾਉਣਾ ਚਾਹੀਦਾ ਹੈ। ਕਹਿੰਦੇ ਨੇ ਕਿ ਸ਼ਨੀਵਾਰ ਨੂੰ ਸਰ੍ਹੋਂ ਦੇ ਤੇਲ ਨਾਲ ਚੋਪੜੀ ਹੋਈ ਰੋਟੀ ਜੇਕਰ ਕਿਸੇ ਨੂੰ ਤੁਸੀਂ ਖਵਾ ਦਿੰਦੇ ਹੋ ਜਾਂ ਕਿਸੇ ਜਾਨਵਰ ਨੂੰ ਖਵਾ ਦਿੰਦੇ ਹੋ, ਤਾਂ ਤੁਹਾਡੇ ਘਰ ਦੇ ਵਿੱਚ ਜੋ ਵੀ ਪਰੇਸ਼ਾਨੀਆਂ ਹਨ ਉਹ ਦੂਰ ਹੋ ਜਾਣਗੀਆਂ। ਤੇ ਜੋ ਤੁਹਾਡੇ ਘਰ ਦੇ ਵਿੱਚ ਚਿੜਚਿੜਾਪਨ ਰਹਿੰਦਾ ਹੈ, ਜਿਹਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ, ਉਹਦੇ ਅੰਦਰ ਦਾ ਉਤਾਵਲਾਪਣ ਵੀ ਖਤਮ ਹੋ ਜਾਵੇਗਾ।
ਘਰ ਦਾ ਜਵਾਕ ਬੜੀ ਜਿੱਦ ਕਰਦਾ ਹੈ, ਬਿਨਾਂ ਗੱਲ ਤੋਂ ਰੋਂਦਾ ਹੈ, ਉਹ ਇਹਦੇ ਉੱਤੋਂ ਰੋਟੀ ਵਾਰ ਕੇ ਕਿਸੇ ਜਾਨਵਰ ਨੂੰ ਖਵਾਓ, ਜਿਸ ਕਾਰਨ ਬੱਚਾ ਜੋ ਬੱਚਾ ਹੁੰਦਾ ਹੈ ਜਾਂ ਘਰ ਦਾ ਕੋਈ ਜੀਅ ਹੈ, ਉਸਦਾ ਚਿੜਚਿੜਾਪਣ ਦੂਰ ਹੋ ਜਾਂਦਾ ਹੈ। ਜਿਹੜੇ ਆਪਣੇ ਸਿਆਣੇ ਹੁੰਦੇ ਸੀ ਨਾ, ਵੱਡੇ ਵਡੇਰੇ ਹੁੰਦੇ ਸੀ, ਉਹ ਲੰਮੇ ਸਮੇਂ ਤੋਂ ਐਵੇਂ ਹੀ ਕਰਦੇ ਸਨ। ਹੁਣ ਇਸ ਦੇ ਪਿੱਛੇ ਧਾਰਨਾ ਕੀ ਹੈ, ਇਹ ਉਹਨਾਂ ਨੇ ਬਣਾਈ ਸੀ, ਇਹ ਉਹੀ ਜਾਣਦੇ ਨੇ। ਅਗਲੀ ਗੱਲ ਉਹ ਕਹਿੰਦੇ ਨੇ ਕਿ ਇਸ ਦਿਨ ਆਪਣੇ ਵਾਲਾਂ ਦੇ ਵਿੱਚ ਸਰ੍ਹੋਂ ਦਾ ਤੇਲ ਜ਼ਰੂਰ ਲਗਾਉਣਾ ਚਾਹੀਦਾ ਹੈ, ਇਹਦੇ ਨਾਲ ਬਹੁਤ ਹੀ ਕੁਝ ਸ਼ੁਭ ਹੋ ਜਾਂਦਾ ਹੈ। ਇਹ ਤਾਂ ਧਾਰਮਿਕ ਕਾਰਨ ਸੀ। ਹੁਣ ਵਿਗਿਆਨਕ ਕਾਰਨ ਇਹ ਹੈ ਕਿ ਜਿਹੜੇ ਆਪਣੇ ਵੱਡੇ ਵਡੇਰੇ ਸੀ, ਉਹਨਾਂ ਦੇ ਸਿਰ ਨਹੀਂ ਸਨ ਦੁਖਦੇ, ਉਹਨਾਂ ਦੇ ਵਾਲ ਵੀ ਬੜੀ ਛੇਤੀ ਚਿੱਟੇ ਨਹੀਂ ਸਨ ਹੁੰਦੇ ਤੇ ਮਜ਼ਬੂਤ ਵੀ ਹੁੰਦੇ ਸਨ। ਜਿਵੇਂ ਆਪਾਂ ਆਖਦੇ ਹਾਂ ਕਿ ਸਾਡਾ ਸਿਰ ਦੁਖਦਾ ਹੈ, ਵਾਲ ਚਿੱਟੇ ਹੋ ਗਏ ਹਨ ਉਮਰ ਤੋਂ ਪਹਿਲਾਂ, ਜਾਂ ਕਹਿ ਲਈਏ ਕਿ ਵਾਲ ਝੜਦੇ ਹਨ, ਕਈ ਤਰ੍ਹਾਂ ਦੀਆਂ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕੋਈ ਕਹਿੰਦਾ ਕਿ ਮੈਨੂੰ ਮਾਈਗ੍ਰੇਨ ਹੋ ਗਿਆ ਹੈ, ਕੋਈ ਆਪ ਕੋਈ ਆਖਦਾ ਕਿ ਮੇਰਾ ਸਿਰ ਦੁਖਦਾ ਹੈ। ਇੱਦਾਂ ਹੀ ਆਪਾਂ ਵੱਖ-ਵੱਖ ਤਰ੍ਹਾਂ ਦੇ ਰੋਗ ਦੱਸਦੇ ਹਾਂ। ਜੇਕਰ ਆਪਾਂ ਹਫ਼ਤੇ ਦੇ ਵਿੱਚ ਇੱਕ ਦਿਨ ਸਰ੍ਹੋਂ ਦਾ ਤੇਲ ਲਗਾਉਂਦੇ ਹਾਂ, ਜਿਵੇਂ ਉਮਰ ਤੋਂ ਪਹਿਲਾਂ ਵਾਲ ਚਿੱਟੇ ਹੋ ਜਾਂਦੇ ਨੇ, ਉਹ ਨਹੀਂ ਹੋਣਗੇ। ਸਾਡੀਆਂ ਕਈ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਕਰਨਾ ਕੀ ਹੈ, ਹਲਕਾ ਹਲਕਾ ਆਪਣੇ ਸਿਰ ਦੇ ਵਿੱਚ ਇਹ ਤੇਲ ਲਗਾਉਣਾ ਹੈ। ਇਹਦੇ ਨਾਲ ਤੁਹਾਡੇ ਸਿਰ ਸੰਬੰਧੀ ਜਿੰਨੇ ਵੀ ਰੋਗ ਨੇ ਉਹ ਸਭ ਠੀਕ ਹੋ ਜਾਣਗੇ ਅਤੇ ਸਿਰ ਨੂੰ ਬੜਾ ਆਰਾਮ ਮਿਲੇਗਾ। ਖਾਲਸਾ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।